ਜੇ ਪੁਲਿਸ ਨੇ, ਸੁਰੱਖਿਆ ਬਲਾਂ ਨੇ ਲੋਕਾਂ ਨੂੰ ਏਦਾਂ ਫੜ ਫੜ ਕੇ ਮਾਰਨਾ, ਫਿਰ ਤੁਹਾਨੂੰ ਇਹ ਦੰਭ ਕਰਨਾ ਬੰਦ ਕਰ ਦੇਣਾ ਚਾਹੀਦਾ ਕਿ ਇੱਥੇ ਕੋਈ ਨਿਆਂ, ਕਾਨੂੰਨ ਜਾਂ ਜਮਹੂਰੀਅਤ ਨਾਂ ਦੀ ਕੋਈ ਚੀਜ਼ ਹੈਗੀ ਆ। ਵਿਕਾਸ ਦੀ ਇਹੋ ਜਿਹੀ ਹਨੇਰੀ ਲਿਆਂਦੀ ਨਰਿੰਦਰ ਮੋਦੀ ਨੇ, 2014 ਤੋਂ ਲੈ ਕੇ 24 ਤੱਕ ਪਹੁੰਚਦਿਆਂ ਪਹੁੰਚਦਿਆਂ ਜਿਹੜੇ ਉੱਪਰਲੇ 10% ਸੀ, ਉਹਨਾਂ ਕੋਲੇ ਮੁਲਕ ਦਾ 74% ਪੈਸਾ ਹੋ ਗਿਆ। ਪ੍ਰੋਫੈਸਰ ਜੀ.ਐਨ. ਸਾਈਂ ਬਾਬਾ ਇਹਨਾਂ ਦੇ ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਾ ਸੀ, ਉਹਨੇ ਕੋਈ ਆਪਦੀ ਯੂਨੀਵਰਸਿਟੀ ਨਹੀਂ ਖੋਲ੍ਹੀ ਸੀ। ਇਹਨਾਂ ਦੀ ਯੂਨੀਵਰਸਿਟੀ 'ਚ ਲੱਗੇ ਪ੍ਰੋਫੈਸਰ ਨੂੰ, ਇੰਗਲਿਸ਼ ਦਾ ਪ੍ਰੋਫੈਸਰ ਸੀ ਦਿੱਲੀ ਯੂਨੀਵਰਸਿਟੀ 'ਚ, 90% ਹੈਂਡੀਕੈਪਡ ਸੀ, 10 ਸਾਲ ਭਾਰਤ ਦੀਆਂ ਜੇਲ੍ਹਾਂ 'ਚ ਰੋਲਿਆ ਉਹਨੂੰ, ਬੰਦੇ ਨੂੰ ਮਾਰ ਦਿੱਤਾ ਗਿਆ। ਇਹਨਾਂ ਵਾਸਤੇ ਦੋ ਹੀ ਹਿੰਦੂ ਆ, ਅੰਬਾਨੀ ਤੇ ਅਡਾਨੀ, ਬਾਕੀ ਕੋਈ ਹਿੰਦੂ ਨਹੀਂਗਾ। ਇਸ ਕਰਕੇ ਇਹਨਾਂ ਨੇ ਦੋਨਾਂ ਨੂੰ ਹੀ ਇਸ ਹਿੰਦੂ ਰਾਸ਼ਟਰ ਦੇ ਵਿੱਚ ਸਾਰਾ ਕੁਝ ਅੰਬਾਨੀ ਅਡਾਨੀ ਨੂੰ ਦੇਣਾ। ਇਸ ਦੇਸ਼ ਦਾ ਗਰੀਬ ਹਿੰਦੂ, ਗਰੀਬ ਜਿਹੜਾ ਕਿਸਾਨ ਹਿੰਦੂ, ਇਸ ਮੁਲਕ 'ਚ ਸਭ ਤੋਂ ਵੱਧ ਖੁਦਕੁਸ਼ੀਆਂ ਜਿਹੜੇ ਕਿਸਾਨ ਕਰਦੇ ਆ, ਉਹ 'ਚ ਜ਼ਿਆਦਾ ਹਿੰਦੂ ਹੀ ਕਿਸਾਨ ਨੇ। ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਬੋਲੀ ਦੇ ਨਾਂ ਤੇ, ਲਿੰਗ ਦੇ ਨਾਂ ਤੇ, ਖਿੱਤੇ ਦੇ ਨਾਂ ਤੇ, ਆਰਥਿਕਤਾ ਦੇ, ਆਰਥਿਕ ਕਾਣੀ ਵੰਡ, ਇਹ ਜਿੰਨੇ ਧੱਕੇ ਵਧੀਕੀਆਂ ਇਹ ਸਮਾਜ ਦੇ ਉੱਪਰ ਉਹ ਰਹਿਣੇ ਨਹੀਂ। ਇਹਨੂੰ ਖਤਮ ਕਰਨ ਦੇ ਲਈ ਲੋਕਾਂ ਨੇ ਜੂਝਦੇ ਰਹਿਣਾ। ਇਸ ਧਰਤੀ ਦੇ ਹੇਠ, ਇਸ ਧਰਤੀ ਦੇ ਉੱਪਰ ਜੋ ਕੁਛ ਆ, ਇਸ ਧਰਤੀ ਤੇ ਪੈਦਾ ਹੋਣ ਵਾਲੇ ਹਰ ਬਸ਼ਿੰਦੇ ਦਾ ਉਹਦੇ ਤੇ ਬਰਾਬਰ ਦਾ ਹੱਕ ਆ। ਇਸ ਤਰ੍ਹਾਂ ਦਾ ਸਮਾਜ ਸਿਰਜਣ ਵਾਸਤੇ ਕਾਮਰੇਡ ਹਿਡਮਾ ਵਰਗੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ। ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬਹੁਤ ਅਹਿਮ ਮਸਲੇ ਤੇ ਇਕੱਠੇ ਹੋਏ ਆ ਕਿ ਇਸ ਮੁਲਕ ਦੇ ਵਿੱਚ ਆਦੀਵਾਸੀਆਂ ਦਾ ਇੱਥੋਂ ਦੀ ਕੇਂਦਰ ਸਰਕਾਰ ਲਗਾਤਾਰ ਕਤਲੇਆਮ ਕਰ ਰਹੀ ਆ ਔਰ ਉਹਨਾਂ ਲੋਕਾਂ ਦੇ ਹੱਕਾਂ ਲਈ ਖੜਨ ਵਾਲੇ, ਉਹਨਾਂ ਦਾ ਜਲ ਜੰਗਲ ਜ਼ਮੀਨ ਬਚੇ ਇਸ ਗੱਲ ਲਈ ਖੜਨ ਵਾਲੇ ਲੋਕਾਂ ਨੂੰ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਰਹੀ ਆ, ਖਾਸ ਕਰਕੇ ਜਿਹਦੇ ਵਿੱਚ ਸੀਪੀਆਈ ਮਾਓਇਸਟ ਦੇ ਜਿਹੜੇ ਆਗੂ ਨੇ। ਇਹ ਦੁਨੀਆ ਦਾ ਆਪਣੇ ਆਪ ਨੂੰ ਸਭ ਤੋਂ ਵੱਡੀ ਜਮਹੂਰੀਅਤ ਕਹਿੰਦੀ ਆ ਇਹ ਸਰਕਾਰ ਕਿ ਇੱਥੇ ਕਾਨੂੰਨ ਦਾ ਰਾਜ ਆ ਤੇ ਕਿ ਜਿਹੜਾ ਨਿਆਂ ਹੈਗਾ ਉਹ ਜੁਡੀਸ਼ਰੀ ਨੇ ਕਰਨਾ। ਤੇ ਫਿਰ ਜੇ ਤੁਸੀਂ ਕਿਸੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਉਹਨੂੰ ਗੋਲੀ ਮਾਰਦੇ ਹੋ, ਜਿਹੜੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਦੇ ਹੋ, ਇਹ ਇੱਥੋਂ ਦੀ ਜਮਹੂਰੀਅਤ ਤੇ ਕਾਨੂੰਨ ਦੇ ਰਾਜ ਦੇ ਮੂੰਹ ਤੇ ਇੱਕ ਧੱਬਾ। ਜੇ ਤੁਸੀਂ ਕਿਸੇ ਬੰਦੇ ਨੂੰ ਕਹਿੰਦੇ ਹੋ ਕਿ ਉਹਨਾਂ ਨੇ ਤੁਹਾਡੇ ਰਾਜ ਦੇ ਖਿਲਾਫ ਬਗਾਵਤ ਕੀਤੀ ਆ, ਤੁਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਤੁਸੀਂ ਆਪਦੇ ਕਾਨੂੰਨ ਦੇ ਮੁਤਾਬਕ ਉਹਨੂੰ ਗ੍ਰਿਫਤਾਰ ਕਰੋ, ਜੇਲ੍ਹ ਭੇਜੋ ਤੇ ਕਾਨੂੰਨੀ ਕਾਰਵਾਈ, ਅਦਾਲਤੀ ਕਾਰਵਾਈ ਚਲਾਓ ਤਾਂ ਕਿ ਆਪਣੀ ਬੇਗੁਨਾਹੀ ਸਾਬਤ ਕਰ ਸਕਦਾ ਹੋਵੇ, ਤੁਸੀਂ ਆਪਣਾ ਗੁਨਾਹ ਸਾਬਤ ਕਰ ਸਕਦੇ ਹੋ।
ਜੇ ਪੁਲਿਸ ਨੇ, ਸੁਰੱਖਿਆ ਬਲਾਂ ਨੇ ਲੋਕਾਂ ਨੂੰ ਏਦਾਂ ਫੜ ਫੜ ਕੇ ਮਾਰਨਾ, ਫਿਰ ਤੁਹਾਨੂੰ ਇਹ ਦੰਭ ਕਰਨਾ ਬੰਦ ਕਰ ਦੇਣਾ ਚਾਹੀਦਾ ਕਿ ਇੱਥੇ ਕੋਈ ਨਿਆਂ, ਕਾਨੂੰਨ ਜਾਂ ਜਮਹੂਰੀਅਤ ਨਾਂ ਦੀ ਕੋਈ ਚੀਜ਼ ਹੈਗੀ ਆ। ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਇਹ ਮਾਮਲਾ ਹੋਊਗਾ ਕਿ ਉਹ ਤਾਂ ਆਦੀਵਾਸੀ ਲੋਕ ਨੇ, ਉਹ ਹਥਿਆਰ ਚੱਕ ਕੇ ਜਿਹੜੇ ਕੋਲੋਂ ਲੜ ਰਹੇ ਨੇ, ਉਹਨਾਂ ਨੂੰ ਪੁਲਿਸ ਨੇ, ਫੌਜ ਨੇ ਮਾਰਤਾ, ਸਾਡਾ ਇਸ ਮਾਮਲੇ ਤੇ ਕੀ ਬਣਦਾ, ਸਾਨੂੰ ਕੀ ਦਿੱਕਤ ਆ? ਇਹ ਗੱਲ ਸਮਝਣੀ ਬਹੁਤ ਜ਼ਰੂਰੀ ਆ। ਮਸਲਾ ਕੀ ਆ ਕਿ ਇਸ ਮੁਲਕ ਦਾ ਜਲ, ਜੰਗਲ ਤੇ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਦੀ ਸਰਕਾਰ ਜਿਹੜੀ ਆ ਕੌਡੀਆਂ ਦੇ ਭਾਅ ਦੇਣਾ ਚਾਹੁੰਦੀ ਆ। ਜਿਵੇਂ ਇਸ ਤੋਂ ਪਹਿਲਾਂ ਵਿਦਿਆਰਥੀ ਆਗੂ ਹਰਵੀਰ ਨੇ ਬੋਲਦੇ ਕਿਹਾ, ਮੈਂ ਉਹਦੇ 'ਚ ਇੱਕ ਦੋ ਗੱਲਾਂ ਐਡ ਕਰਨੀਆਂ ਚਾਹੂੰਗਾ। ਦੁਨੀਆ 'ਚ ਇਹ ਮੁਲਕ ਚੌਥੇ ਨੰਬਰ ਤੇ ਆ ਲੋਹਾ ਪੈਦਾ ਕਰਨ ਦੇ ਵਿੱਚ, ਯਾਨੀ ਕਿ ਚੌਥੇ ਨੰਬਰ ਤੇ ਇੰਡੀਆ, ਜਿੱਥੇ ਇੰਨਾ ਲੋਹਾ ਪੈਦਾ ਹੁੰਦਾ। ਲੋਹਾ ਚੌਥੇ ਨੰਬਰ ਤੇ ਪੈਦਾ ਕਰਨ ਦੇ ਵਿੱਚ ਤੇ ਬਣਾਉਂਦੇ ਭਲੇ ਮਾਨ ਸਾਹਿਬ ਦਾ ਨੇਲ ਕਟਰ ਵੀ ਨਹੀਂ ਹੈ। ਤੁਸੀਂ ਕਦੇ ਮੇਡ ਇਨ ਇੰਡੀਆ ਵਾਲਾ ਨੇਲ ਕਟਰ ਦੇਖਿਆ? ਜੇ ਕਿਤੇ ਦੇਖਿਆ ਤੇ ਦੱਸਿਓ। ਨੇਲ ਕਟਰ ਤੇ ਵੀ ਮੇਡ ਇਨ ਕੋਰੀਆ, ਚਾਈਨਾ ਲਿਖਿਆ ਹੁੰਦਾ। ਜਿੰਨੀਆਂ ਇੱਥੇ ਗੱਡੀਆਂ ਬਣਦੀਆਂ, ਵੱਡੀਆਂ ਕੰਪਨੀਆਂ 'ਚ ਜਿਹੜੀ ਹੈਗੀ ਆ ਵਿਦੇਸ਼ੀ ਇਨਵੈਸਟਮੈਂਟ ਆ। ਜਿੰਨੇ ਟਰੈਕਟਰ ਬਣਦੇ ਆ, ਲਾਰਜਲੀ ਜਿਹੜੇ ਹੈਗੇ ਵਿਦੇਸ਼ੀ ਆ। ਜਾਂ ਉਹ ਹੁਣ HMT ਕਹਿਤਾ, ਹਿੰਦੁਸਤਾਨ ਮਸ਼ੀਨ ਟੂਲਜ਼, ਪਰ HMT ਦੇ ਵਿੱਚ ਜ਼ਿਆਦਾ ਵਿਦੇਸ਼ੀ ਪੈਸਾ ਲੱਗਾ ਹੋਇਆ। ਜੌਨ ਡੀਅਰ ਵਿਦੇਸ਼ੀ ਆ, ਸੋਨਾਲੀਕਾ 'ਚ ਵਿਦੇਸ਼ੀ ਪੈਸਾ ਲੱਗਾ ਹੋਇਆ। ਇੱਕ ਟਰੈਕਟਰ ਦਾ ਵਜ਼ਨ ਕਿੰਨਾ? ਤੁਸੀਂ ਕੁਆਂਟਲ ਲੋਹੇ ਦਾ ਰੇਟ ਲਾ ਲਓ ਤੇ ਇੱਕ ਟਰੈਕਟਰ ਦਾ ਵਜ਼ਨ ਦੇਖ ਲਓ। ਜਿੱਥੇ ਇੰਨਾ ਲੋਹਾ ਪੈਦਾ ਹੁੰਦਾ ਵੀ ਚੌਥੇ ਨੰਬਰ ਤੇ ਇੰਡੀਆ, ਇੰਨਾ ਲੋਹਾ ਪੈਦਾ ਹੁੰਦਾ, ਸਾਨੂੰ ਤਾਂ 25-30 ਹਜ਼ਾਰ ਦਾ ਟਰੈਕਟਰ ਮਿਲਣਾ ਚਾਹੀਦਾ। ਉਹਦੇ 'ਚ 10 ਲੱਖ ਵਾਲਾ ਤੁਸੀਂ ਕੀ ਉਹਦੇ ਤੇ ਸੋਨੇ ਦੇ ਰਿਮ ਚੜ੍ਹਾਏ ਉਹਦੇ ਟਾਇਰਾਂ ਤੇ? ਕਿਉਂ? ਜੇ ਤੁਹਾਨੂੰ ਏਡਾ ਹੀ ਚੌਥੇ ਨੰਬਰ ਤੇ ਤੁਸੀਂ ਹੈਗੇ, ਲੋਹਾ ਤੁਹਾਡੇ ਮੁਲਕ 'ਚ ਆ, ਫਿਰ ਤਾਂ ਗੱਡੀਆਂ, ਟਰੈਕਟਰ, ਹਰ ਚੀਜ਼ ਜਿਹੜੀ ਲੋਹੇ ਤੋਂ ਬਣਦੀ ਆ, ਉਹ ਤਾਂ ਸਾਡੇ ਲੋਕਾਂ ਨੂੰ ਸਸਤੀ ਮਿਲਣੀ ਚਾਹੀਦੀ ਆ। ਫਿਰ ਤਾਂ ਅਸੀਂ ਤੁਹਾਡੇ ਵਿਕਾਸ ਦੇ ਹਮਾਇਤੀ ਹੋ ਜਾਵਾਂਗੇ। ਪਰ ਇਹ ਜਿੰਨੇ ਕੀਮਤੀ ਖਣਿਜ ਪਦਾਰਥ ਉਸ ਧਰਤੀ ਹੇਠ ਨੱਪੇ ਹੋਏ ਆ, ਬਹੁਤ ਅਮੀਰ ਧਰਤੀ ਆ, ਤੇ ਉੱਥੇ ਰਹਿਣ ਵਾਲੇ ਲੋਕ ਜਿਹੜੇ ਆ, ਇਸ ਮੁਲਕ ਦੇ ਸਭ ਤੋਂ ਗਰੀਬ ਲੋਕ ਆ। ਉਹਨਾਂ ਨੂੰ ਉਜਾੜ ਕੇ ਉਹਨਾਂ ਦਾ ਜਲ, ਜੰਗਲ, ਜ਼ਮੀਨ ਤੇ ਉਹਨਾਂ ਦੀ ਜ਼ਮੀਨ ਹੇਠ ਜਿਹੜੇ ਕੀਮਤੀ ਅਰਬਾਂ ਖਰਬਾਂ ਦੇ ਖਣਿਜ ਪਦਾਰਥ ਆ, ਉਹ ਕੌਡੀਆਂ ਦੇ ਭਾਅ ਕੰਪਨੀਆਂ ਨੂੰ ਦੇਣੇ ਆ। ਇਸ ਕਰਕੇ ਭਾਰਤ ਦੇ ਸੁਰੱਖਿਆ ਬਲ ਉੱਥੇ ਚੜ੍ਹੇ ਹੋਏ ਆ। ਤੇ ਇਸ ਮੁਲਕ ਦਾ ਸੰਵਿਧਾਨ, ਆਦੀਵਾਸੀ ਕੀ ਆ?
ਜਿਹਨੂੰ ਆਪਾਂ ਫਸਟ ਡਵੈਲਰਸ ਕਹਾਂਗੇ, ਤੁਸੀਂ ਬੜੇ ਵਿਦਿਆਰਥੀ ਬੈਠੇ ਹੋ, ਜਿਹੜਾ ਮੂਲ ਨਿਵਾਸੀ ਆ, ਜਿਹੜਾ ਪਹਿਲਾ ਵਾਸੀ ਆ ਉਸ ਧਰਤੀ ਦਾ, ਉਹ ਆਦੀਵਾਸੀ ਆ। ਫਿਰ ਜੇ ਜਲ ਜੰਗਲ ਜ਼ਮੀਨ ਤੇ ਉਹਨਾਂ ਦਾ ਕੁਦਰਤੀ ਅਧਿਕਾਰ ਆ, ਤੇ ਫਿਰ ਉਹਨਾਂ ਦੇ ਕੁਦਰਤੀ ਅਧਿਕਾਰ ਖੋਹਣ ਵਾਸਤੇ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਤੁਸੀਂ ਹਥਿਆਰਬੰਦ ਸੈਨਾ ਉੱਥੇ ਭੇਜੀ ਹੋਈ ਆ, ਤੇ ਦੋਸ਼ ਉਹਨਾਂ ਤੇ ਲਾ ਰਹੇ ਹੋ ਜਿਹੜੇ ਆਪਦੇ ਘਰ ਦੀ, ਆਪਦੀ ਜਲ ਜੰਗਲ ਜ਼ਮੀਨ ਦੀ ਰਾਖੀ ਲਈ ਬੈਠੇ ਆ। ਫਿਰ ਹਿੰਸਾ ਕੌਣ ਫੈਲਾ ਰਿਹਾ ਹੋਇਆ? ਕੌਣ ਹਿੰਸਕ ਆ? ਕੌਣ ਅੱਤਵਾਦੀ ਆ? ਕਿਹਾ ਗਿਆ ਕਿ ਵਿਕਾਸ ਦੇ ਵਿੱਚ ਅੜਿੱਕਾ। ਕਿੱਦਾਂ ਦਾ ਵਿਕਾਸ ਬਈ? 2014 ਦੇ ਵਿੱਚ ਨਰਿੰਦਰ ਮੋਦੀ ਜਦੋਂ ਦੇਸ਼ ਦੀ ਗੱਦੀ ਸਾਂਭਦੇ ਆ, ਤਾਂ ਇਸ ਮੁਲਕ ਦੀ 10% ਜਿਹੜੀ ਉੱਪਰਲੀ ਆਬਾਦੀ ਆ, ਉਹਦੇ ਕੋਲੇ ਮੁਲਕ ਦੀ 53% ਧਨ ਦੌਲਤ ਆ। 10% ਕੋਲੇ 53% ਤੇ ਬਾਕੀ 90% ਕੋਲੇ ਕਿੰਨੀ? 47%। 90 ਕੋਲੇ 47%, ਉੱਪਰਲੇ 10 ਦੇ ਕੋਲੇ 53%। ਤੇ ਵਿਕਾਸ ਦੀ ਇਹੋ ਜਿਹੀ ਹਨੇਰੀ ਲਿਆਂਦੀ ਨਰਿੰਦਰ ਮੋਦੀ ਨੇ, 2014 ਤੋਂ ਲੈ ਕੇ 24 ਤੱਕ ਪਹੁੰਚਦਿਆਂ ਪਹੁੰਚਦਿਆਂ ਜਿਹੜੇ ਉੱਪਰਲੇ 10% ਸੀ, ਉਹਨਾਂ ਕੋਲੇ ਮੁਲਕ ਦਾ 74% ਪੈਸਾ ਹੋ ਗਿਆ। ਤੇ ਜਿਹੜੇ 90% ਜਿਨ੍ਹਾਂ ਕੋਲੇ ਮੋਦੀ ਦੇ ਆਉਣ ਵੇਲੇ 47% ਸੀ, ਉਹਨਾਂ ਕੋਲੇ 24% ਰਹਿ ਗਿਆ। ਇਹ ਵਿਕਾਸ ਦੀ ਹਨੇਰੀ ਉਹ ਲਿਆਉਣਾ ਚਾਹੁੰਦੇ ਆ ਔਰ ਇਹੀ ਵਿਕਾਸ ਉਹਨਾਂ ਆਦੀਵਾਸੀ ਖਿੱਤਿਆਂ 'ਚ ਕਰਨਾ ਚਾਹੁੰਦੇ ਆ ਕਿ ਉਹ ਕੀਮਤੀ ਮਾਲ ਖਜ਼ਾਨੇ ਬਹੁਕੌਮੀ ਕੰਪਨੀਆਂ ਨੂੰ ਲੁਟਾ ਦਿੱਤੇ ਜਾਣ ਤੇ ਹਰ ਉਹ ਬੰਦਾ ਜਿਹੜਾ ਇਸ ਧਰਤੀ ਨੂੰ ਬਚਾਉਂਦਾ, ਇਸ ਮੁਲਕ ਦੀ ਮਿੱਟੀ ਨੂੰ ਬਚਾਉਣਾ ਚਾਹੁੰਦਾ ਕਾਰਪੋਰੇਟ ਘਰਾਣਿਆਂ ਤੋਂ, ਇਸ ਮੁਲਕ ਦੇ ਲੋਕਾਂ ਨੂੰ ਬਚਾਉਣਾ ਚਾਹੁੰਦਾ ਹੈਗਾ, ਹਰ ਉਸ ਬੰਦੇ ਦਾ ਕਾਮਰੇਡ ਹਿਡਮਾ ਜਿਹੜਾ ਉਹ ਸ਼ਹੀਦ ਆ। ਤੇ ਜਿੰਨੀਆਂ ਕਾਰਪੋਰੇਟ ਪੱਖੀ ਸਰਕਾਰਾਂ ਜਿਹੜਾ ਜਲ ਜੰਗਲ ਜ਼ਮੀਨ ਕੌਡੀਆਂ ਦੇ ਭਾਅ ਦੇ ਦੇਣਾ ਚਾਹੁੰਦੀਆਂ ਨੇ ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਸਾਰਿਆਂ ਦੇ ਵਾਸਤੇ ਕਾਮਰੇਡ ਹਿਡਮਾ ਜਿਹੜਾ ਅੱਤਵਾਦੀ ਆ, ਉਹ ਸੁਰੱਖਿਆ ਦੇ ਵਾਸਤੇ ਖਤਰਾ ਇਹਨਾਂ ਦੇ। ਇਸ ਕਰਕੇ ਇੱਥੋਂ ਤਾਂ ਇਹ ਗੱਲ ਸਮਝ ਲਓ ਵੀ ਇਹ ਸਰਕਾਰ ਕਿਹਦੇ ਲਈ ਕੰਮ ਕਰਦੀ ਆ। ਔਰ ਇਹ ਮਾਮਲਾ ਸਿਰਫ ਆਦੀਵਾਸੀ ਖਿੱਤਿਆਂ ਤੱਕ ਸੀਮਤ ਨਹੀਂ ਹੈ। ਭਾਰਤ ਤੇ ਅਮਰੀਕਾ ਦੀ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਚੱਲ ਰਹੀ ਆ। ਪਹਿਲੇ ਪੜਾਅ ਦੀ ਗੱਲਬਾਤ ਇਹਨਾਂ ਦੀ ਸਿਰੇ ਚੜ੍ਹ ਗਈ। ਆਪਾਂ ਸੁਣਿਆ ਨਾ ਸਾਰੇ, ਟਰੰਪ ਨੇ 50% ਟੈਰਿਫ ਲਾਇਆ ਇੰਡੀਆ ਤੇ ਕਿ ਜਿਹੜਾ ਸਮਾਨ ਤੁਸੀਂ ਅਮਰੀਕਾ 'ਚ ਵੇਚਦੇ ਹੋ, 50% ਟੈਰਿਫ। ਇਹਨਾਂ ਨੇ ਲਿਫਦਿਆਂ ਉਹਦੀ ਕੱਲੀ ਕੱਲੀ ਸ਼ਰਤ ਮੰਨਣੀ ਸ਼ੁਰੂ ਕੀਤੀ ਹੋਈ ਆ। ਉਹਨੇ ਕੀ ਕਿਹਾ ਵੀ ਰੂਸ ਤੋਂ ਹਥਿਆਰ ਨਹੀਂ ਖਰੀਦਣੇ। ਹਥਿਆਰ ਚਲਾਉਣੇ ਤਾਂ ਭਾਵੇਂ ਆਪਣੇ ਤੇ ਹੀ ਆ, ਪਰ ਗੱਲ ਇਸ ਮੁਲਕ ਦੀ, ਇਹ ਕਿੰਨੇ ਕੁ ਆਜ਼ਾਦ ਆ ਜਿਹੜੇ ਕਹਿੰਦੇ ਕਿ ਦੁਨੀਆ ਦੀ ਬਹੁਤ ਵੱਡੀ ਡੈਮੋਕ੍ਰੇਸੀ ਆ। ਅਮਰੀਕਾ ਤੋਂ ਹਥਿਆਰ ਨਹੀਂ, ਰੂਸ ਤੋਂ ਅਮਰੀਕਾ ਨੇ ਕਿਹਾ ਹਥਿਆਰ ਨਹੀਂ ਖਰੀਦਣੇ, ਟਰੰਪ ਨੇ ਕਿਹਾ ਰੂਸ ਤੋਂ ਤੇਲ ਨਹੀਂ ਲੈਣਾ, ਤੇ ਨਾਲ ਦੀ ਨਾਲ ਜਿਹੜੀ ਮੈਂ ਕਣਕ, ਮੱਕੀ, ਕਪਾਹ ਇੱਧਰ ਭੇਜਣਾ ਚਾਹੁੰਦਾ, ਉੱਤੇ ਟੈਰਿਫ ਨਹੀਂ ਲਾਉਣਾਗਾ। ਇਹ ਕਹਿ ਰਿਹਾ ਨਾ ਉਹ।
ਔਰ ਜਿਹੜੀਆਂ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਫ੍ਰੀ ਟ੍ਰੇਡ ਐਗਰੀਮੈਂਟ ਹੋਣ ਜਾ ਰਿਹਾ ਹੈਗਾ, ਤੇ ਇਸ ਮੁਲਕ ਦੇ ਕਿਸਾਨਾਂ ਦੀ ਮੌਤ ਦੇ ਵਾਰੰਟ ਤੇ ਨਰਿੰਦਰ ਮੋਦੀ ਸਾਈਨ ਕਰਨ ਜਾ ਰਿਹਾ, ਉਸ ਪਾਸੇ ਕਦਮ ਵਧ ਰਹੇ ਆ। 18 ਲੱਖ ਬੈਰਲ ਜਿਹੜਾ ਤੇਲ ਸੀ ਰੂਸ ਤੋਂ ਹਰ ਦਿਨ ਇੰਡੀਆ ਖਰੀਦਦਾ ਰਿਹਾ ਅਕਤੂਬਰ ਮਹੀਨੇ 'ਚ, 1 ਤੋਂ 17 ਨਵੰਬਰ ਤੱਕ ਉਹ 6,72,000 ਬੈਰਲ ਹੋ ਗਿਆ, ਯਾਨੀ ਕਿ 18 ਲੱਖ ਤੋਂ 6 ਲੱਖ ਤੇ ਆ ਗਏ। ਔਰ ਭਾਰਤ ਦੀਆਂ ਤੇਲ ਕੰਪਨੀਆਂ ਨੇ ਦਸੰਬਰ ਮਹੀਨੇ ਦੇ ਵਿੱਚ ਤੇਲ ਦੀ ਖਰੀਦਦਾਰੀ ਵਾਸਤੇ ਰੂਸ ਦੀਆਂ ਕੰਪਨੀਆਂ ਨੂੰ ਹਜੇ 1 ਲੀਟਰ ਦਾ ਵੀ ਆਰਡਰ ਨਹੀਂ ਕੀਤਾ, ਕਿਉਂਕਿ ਦੁਨੀਆ ਦਾ ਸਭ ਤੋਂ ਵੱਧ ਤੇਲ ਪੈਦਾ ਕਰਨ ਵਾਲਾ ਦੇਸ਼ ਅੱਜ ਵੀ ਅਮਰੀਕਾ। ਉਹ ਕਹਿੰਦਾ ਸਾਡੇ ਤੋਂ ਤੇਲ ਖਰੀਦੋ। ਫਿਰ ਇਹਨਾਂ ਨੇ ਕਪਾਹ ਟੈਰਿਫ ਫ੍ਰੀ ਕਰਤੀ ਕਿ ਕਪਾਹ ਬਾਹਰੋਂ ਆਊਗੀ। ਇਧਰਲੇ ਕਿਸਾਨਾਂ ਦਾ, ਆ ਪੰਜਾਬ ਦੀ ਨਰਮਾ ਪੱਟੀ, ਕਪਾਹ ਪੱਟੀ ਦਾ ਹਾਲ ਤੁਸੀਂ ਦੇਖ ਲਓ। ਹੁਣ ਜੇ ਦੁੱਧ ਬਾਹਰੋਂ ਲਿਆਉਣ ਵਾਸਤੇ, ਕਣਕ ਬਾਹਰੋਂ ਲਿਆਉਣ ਵਾਸਤੇ, ਮੱਕੀ ਬਾਹਰੋਂ ਲਿਆਉਣ ਵਾਸਤੇ ਕੀਤਾ ਜਾ ਰਿਹਾ, ਇਹ ਉਹੀ ਹਾਲ ਕਰਨਾ ਚਾਹੁੰਦੇ ਇਸ ਮੁਲਕ ਦੇ ਲੋਕਾਂ ਦਾ ਜੋ ਇਹ ਆਦੀਵਾਸੀਆਂ ਨੂੰ ਵਿਕਾਸ ਦੇਣਾ ਚਾਹੁੰਦੇ ਆ। ਉਹਨਾਂ ਨੇ ਹਥਿਆਰ ਚੱਕ ਲਏ, ਇਸ ਕਰਕੇ ਕਹਿੰਦੇ ਮਾਰਿਆ ਜਾ ਰਿਹਾ। ਤੇ ਜਿਨ੍ਹਾਂ ਨੇ ਹਥਿਆਰ ਨਹੀਂ ਚੱਕੇ, ਇਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਆ ਤੁਸੀਂ ਮੈਂ, ਉਹ ਅਰਬਨ ਨਕਸਲ ਹੋ ਗਏ। ਜਿਹੜੇ ਕਹਿੰਦੇ ਮੁੱਖ ਧਾਰਾ ਚ ਆ ਜਾਓ, ਪ੍ਰੋਫੈਸਰ ਜੀ ਐਨ ਸਾਈ ਬਾਬਾ ਇਹਨਾਂ ਦੇ ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਾ ਸੀ, ਉਹਨੇ ਕੋਈ ਆਪਦੀ ਯੂਨੀਵਰਸਿਟੀ ਨਹੀਂ ਖੋਲ੍ਹੀ ਸੀ। ਇਹਨਾਂ ਦੀ ਯੂਨੀਵਰਸਿਟੀ 'ਚ ਲੱਗੇ ਪ੍ਰੋਫੈਸਰ ਨੂੰ, ਇੰਗਲਿਸ਼ ਦਾ ਪ੍ਰੋਫੈਸਰ ਸੀ ਦਿੱਲੀ ਯੂਨੀਵਰਸਿਟੀ 'ਚ, 90% ਹੈਂਡੀਕੈਪਡ ਸੀ, 10 ਸਾਲ ਭਾਰਤ ਦੀਆਂ ਜੇਲ੍ਹਾਂ 'ਚ ਰੋਲਿਆ ਉਹਨੂੰ, ਬੰਦੇ ਨੂੰ ਮਾਰ ਦਿੱਤਾ ਗਿਆ। ਉਮਰ ਖਾਲਦ JNU ਦਾ PhD ਦਾ ਵਿਦਿਆਰਥੀ ਆ, ਉਹਨੂੰ 5.5 ਸਾਲ ਤੋਂ ਜੇਲ੍ਹ 'ਚ ਰੱਖਿਆ ਹੋਇਆ, ਕੋਈ ਉਹਨੂੰ ਜ਼ਮਾਨਤ ਨਹੀਂ ਦੇ ਰਹੀ ਅਦਾਲਤ। ਸੁਪਰੀਮ ਕੋਰਟ ਹਰ ਰੋਜ਼ ਬਹਿਸ ਹੁੰਦੀ ਆ, ਔਰ ਸੁਪਰੀਮ ਕੋਰਟ ਅੰਬਾਨੀ ਭਰਾਵਾਂ ਦਾ ਜਾਇਦਾਦ ਦਾ ਰੌਲਾ ਪਹੁੰਚ ਗਿਆ ਸੁਪਰੀਮ ਕੋਰਟ ਕੁਝ ਸਾਲ ਪਹਿਲਾਂ, ਔਰ ਜਸਟਿਸ ਮਾਰਕੰਡੇ ਕਾਟਜੂ ਔਰ ਰਿਲਾਇੰਸ ਦਾ ਸ਼ੇਅਰ ਹੋਲਡਰ ਸੀ। ਜਸਟਿਸ ਰਵਿੰਦਰਨ ਨੇ, ਸੁਪਰੀਮ ਕੋਰਟ ਦੇ ਜੱਜ ਨੇ ਇਹ ਕਹਿ ਕੇ ਕੇਸ ਸੁਣਨ ਤੋਂ ਨਾਂਹ ਕਰਤੀ ਕਿ ਮੇਰੇ ਤਾਂ ਖੁਦ ਹਿੱਤ ਆ, ਮੇਰੇ ਤਾਂ ਖੁਦ, ਮੈਂ ਇਹਨਾਂ ਕੰਪਨੀਆਂ ਦੇ ਸ਼ੇਅਰ ਮੇਰੇ ਕੋਲੇ। ਸੁਪਰੀਮ ਕੋਰਟ ਦੇ ਜੱਜ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਸ਼ੇਅਰ ਹੋਲਡਰ ਨੇ, ਠੀਕ ਆ, ਉਹ ਉਹਨਾਂ ਦੇ ਖਿਲਾਫ ਕੁਝ ਫੈਸਲਾ ਕਰਨਗੇ? ਸਾਰੇ ਦਾ ਸਾਰਾ ਪ੍ਰਬੰਧ ਉਹਨਾਂ ਦੀ ਜਿਹੜੀ ਸੇਵਾ ਦੇ ਵਿੱਚ ਲੱਗਿਆ ਹੋਇਆ। ਇਸ ਕਰਕੇ ਜਿਹੜਾ ਇਹ ਇੱਕ ਵਿਕਾਸ ਦਾ ਕਹਿੰਦੇ ਆ ਨਾ, ਵਿਕਾਸ ਕੀ ਆ? ਕਿ ਇੱਥੇ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਇਹਨਾਂ ਦਾ ਵਿਕਾਸ ਆ, ਮਜ਼ਦੂਰ ਖੁਦਕੁਸ਼ੀਆਂ ਕਰ ਰਿਹਾ, ਉਹਨਾਂ ਦਾ ਵਿਕਾਸ ਆ। ਤੇ ਜਿਹੜਾ ਜਿਹੜਾ ਬੰਦਾ ਇੱਥੇ ਦੀ ਜਲ ਜੰਗਲ ਜ਼ਮੀਨ ਬਚਾਉਣ ਦੀ ਗੱਲ ਕਰਦਾ, ਜਿਹੜਾ ਬੰਦਾ ਸਭ ਲਈ ਸਿੱਖਿਆ ਮੰਗਦਾ, ਜਿਹੜਾ ਬੰਦਾ ਸਭ ਲਈ ਰੁਜ਼ਗਾਰ ਮੰਗਦਾ, ਉਹਨਾਂ ਸਾਰਿਆਂ ਨੂੰ ਨਕਸਲ, ਅਰਬਨ ਨਕਸਲ ਕਹਿ ਕੇ ਲਗਾਤਾਰ ਇਸ ਫਾਸਿਸਟ ਸਰਕਾਰ ਵੱਲੋਂ ਟਾਰਗੇਟ ਕੀਤਾ ਜਾ ਰਿਹਾ।
ਇਹਨਾਂ ਦੇ ਇੱਕ ਬੰਦੇ ਦਾ ਪਿਛਲੇ ਦਿਨੀਂ ਬਿਆਨ ਆਇਆ, ਇਹ ਤਾਂ ਤੁਸੀਂ ਸੁਣਿਆ ਹੋਣਾ, ਕੋਈ ਸਾਲ ਪਹਿਲਾਂ ਇੱਕ ਦਾ ਬਿਆਨ ਹੈ ਵੀ ਜਿੰਨੇ ਸਰਕਾਰੀ ਸਕੂਲ ਆ, ਇੱਥੇ ਪੜ੍ਹਨ ਵਾਲੇ ਸਾਰੇ ਨਕਸਲੀ ਬਣਦੇ ਆ। ਕਹਿਣ ਦਾ ਮਤਲਬ ਸਰਕਾਰੀ ਸਕੂਲ ਹੀ ਬੰਦ ਕਰ ਦਿਓ। ਹੁਣ ਕਹਿੰਦੇ ਜਿਹੜੀਆਂ ਯੂਨੀਵਰਸਿਟੀਆਂ ਨੇ, ਬਹੁਤ ਸਾਰੇ ਕਾਲਜ ਆ, ਉੱਥੇ ਬਹੁਤ ਸਾਰੇ ਬੰਦੇ ਜਿਹੜੇ ਪੜ੍ਹ ਲਿਖ ਕੇ ਨਕਸਲੀ ਬਣ ਰਹੇ ਹੈਗੇ। ਕਿਉਂਕਿ ਇਸ ਮੁਲਕ ਦਾ ਰਾਜ ਪ੍ਰਬੰਧ ਕੁਝ ਮੁੱਠੀ ਭਰ ਲੋਕਾਂ ਦੀ ਸੇਵਾ ਵਾਸਤੇ ਹੀ ਲੱਗਾ ਹੋਇਆ। ਇਹਨਾਂ ਨੇ ਦੇਸ਼ ਦੀ ਬਹੁ ਗਿਣਤੀ ਨੂੰ ਇੱਕ ਭੁਲੇਖੇ 'ਚ ਪਾਇਆ ਹੋਇਆ ਕਿ ਇਹ ਹਿੰਦੂ ਰਾਸ਼ਟਰ ਬਣਾਉਣਾ ਅਸੀਂ। ਇਹਨਾਂ ਵਾਸਤੇ ਦੋ ਹੀ ਹਿੰਦੂ ਆ, ਅੰਬਾਨੀ ਤੇ ਅਡਾਨੀ, ਬਾਕੀ ਕੋਈ ਹਿੰਦੂ ਨਹੀਂਗਾ। ਇਸ ਕਰਕੇ ਇਹਨਾਂ ਨੇ ਦੋਨਾਂ ਨੂੰ ਹੀ ਇਸ ਹਿੰਦੂ ਰਾਸ਼ਟਰ ਦੇ ਵਿੱਚ ਸਾਰਾ ਕੁਝ ਅੰਬਾਨੀ ਅਡਾਨੀ ਨੂੰ ਦੇਣਾ। ਇਸ ਦੇਸ਼ ਦਾ ਗਰੀਬ ਹਿੰਦੂ, ਗਰੀਬ ਜਿਹੜਾ ਕਿਸਾਨ ਹਿੰਦੂ, ਇਸ ਮੁਲਕ 'ਚ ਸਭ ਤੋਂ ਵੱਧ ਖੁਦਕੁਸ਼ੀਆਂ ਜਿਹੜੇ ਕਿਸਾਨ ਕਰਦੇ ਆ, ਉਹ 'ਚ ਜ਼ਿਆਦਾ ਹਿੰਦੂ ਹੀ ਕਿਸਾਨ ਨੇ। ਕੀ ਉਹਨਾਂ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ? ਇਸ ਦੇਸ਼ ਮੁਲਕ ਜਿੰਨੀ ਬੇਰੁਜ਼ਗਾਰੀ ਆ, ਸਭ ਤੋਂ ਵੱਧ ਬੇਰੁਜ਼ਗਾਰ ਕੌਣ ਨੇ? ਸਭ ਤੋਂ ਵੱਧ ਬੇਰੁਜ਼ਗਾਰ ਤਾਂ ਹਿੰਦੂਆਂ ਦੇ ਬੱਚੇ ਨੇ, ਕਿਉਂਕਿ ਬਹੁ ਗਿਣਤੀ ਇਸ ਮੁਲਕ ਦੀ। ਕੀ ਉਹਨਾਂ ਦੀ ਬੇਰੁਜ਼ਗਾਰੀ ਖਤਮ ਕਰਤੀ? ਆ ਸ਼ਹਿਰਾਂ ਦੇ ਜਿੰਨੇ ਦੁਕਾਨਦਾਰ ਨੇ, ਛੋਟੇ ਵਪਾਰੀ ਨੇ, ਆਨਲਾਈਨ ਸ਼ਾਪਿੰਗ ਆ ਗਈ, ਵੱਡੀਆਂ ਕੰਪਨੀਆਂ ਦੇ ਮਾਲਜ਼ ਖੁੱਲ੍ਹ ਗਏ, 50% ਵਿਕਰੀ ਘਟ ਗਈ ਦੁਕਾਨਦਾਰਾਂ ਦੀ। ਤੇ ਅਗਲੇ 10 ਸਾਲਾਂ ਬਾਅਦ ਦੁਕਾਨਾਂ ਰਹਿਣੀਆਂ ਕਿ ਨਹੀਂ ਰਹਿਣੀਆਂ ਗੀਆਂ? ਇਹ ਵਿਕਾਸ ਹੈ ਇਹਨਾਂ ਦਾ, ਇਹ ਹੈ ਇਹਨਾਂ ਦਾ ਹਿੰਦੂ ਰਾਸ਼ਟਰ। ਇਸ ਕਰਕੇ ਇਹ ਧਰਮ ਦੇ ਨਾਂ ਤੇ ਬਹੁ ਗਿਣਤੀ ਦੀਆਂ ਭਾਵਨਾਵਾਂ ਕੈਸ਼ ਕਰਕੇ, ਪੀੜਤ ਲੋਕਾਂ ਨੂੰ ਪੀੜਤ ਲੋਕਾਂ ਦੇ ਖਿਲਾਫ ਖੜ੍ਹਾ ਕਰਕੇ ਇਸ ਮੁਲਕ ਦਾ ਸਭ ਕੁਝ ਕੁਝ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਹੈਗੇ ਆ। ਸਾਮਰਾਜੀਆਂ ਦੇ ਦਲਾਲ ਆ ਤੇ ਵਿਕਾਸ ਦਾ ਮਤਲਬ ਸਿਰਫ ਤੇ ਸਿਰਫ ਕਾਰਪੋਰੇਟ ਦੇ ਹੱਥ ਇਸ ਮੁਲਕ ਦਾ ਸਭ ਕੁਝ ਦੇ ਦੇਣਾ ਹੈਗਾ। ਇਸ ਕਰਕੇ ਇਹ ਮਾਮਲਾ ਇਕੱਲੇ ਆਦੀਵਾਸੀਆਂ ਦਾ ਨਹੀਂ ਹੈ, ਮਾਮਲਾ ਇਸ ਮੁਲਕ ਦੇ ਹਰ ਕਿਸਾਨ ਦਾ, ਮਜ਼ਦੂਰ ਦਾ, ਬੇਰੁਜ਼ਗਾਰ ਦਾ, ਵਿਦਿਆਰਥੀ ਦਾ, ਕਿ ਜਿਹੜਾ ਇਹ ਚਾਹੁੰਦਾ ਕਿ ਇਸ ਮੁਲਕ ਦੇ ਵਿੱਚ ਜੋ ਵੀ ਕੁਦਰਤੀ ਸਰੋਤ ਆ, ਇਸ ਮੁਲਕ ਦੇ ਲੋਕਾਂ ਦੇ ਵਿਕਾਸ ਤੇ ਲੱਗਣ, ਲੋਕਾਂ ਦੀ ਬਿਹਤਰੀ ਤੇ ਲੱਗਣ, ਨਾ ਕਿ ਕੌਡੀਆਂ ਦੇ ਭਾਅ ਕੁਝ ਘਰਾਣਿਆਂ ਨੂੰ ਸਭ ਕੁਝ ਜਿਹੜਾ ਉਹ ਲੁਟਾ ਦਿੱਤਾ ਜਾਵੇ। ਇਸ ਕਰਕੇ ਇੱਥੇ ਜਿਹੜੇ ਲੋਕ ਆਪਣੇ ਹੱਕ, ਸੱਚ, ਇਨਸਾਫ ਲਈ ਲੜਦੇ ਆ, ਉਹਨਾਂ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ, ਅਲੱਗ-ਅਲੱਗ ਤਰੀਕੇ ਨਾਲ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ। ਪੰਜਾਬ 'ਚ ਤੁਸੀਂ ਦੇਖ ਲਓ, ਬਹੁਤ ਸਾਰੇ ਸਿੱਖ ਕੈਦੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹ ਰਿਹਾਅ ਨਹੀਂ ਕੀਤੇ ਜਾ ਰਹੇ।
ਬਹੁਤ ਸਾਰੇ ਅੰਡਰ ਟ੍ਰਾਇਲ ਪ੍ਰਿਜ਼ਨਰ ਜਿਨ੍ਹਾਂ ਦੇ ਖਿਲਾਫ ਕੋਈ ਕੇਸ ਨਹੀਂ ਹੈ, ਕੋਈ ਟ੍ਰਾਇਲ ਨਹੀਂ ਚਲਾਇਆ ਜਾ ਰਿਹਾ, ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਉਹਨਾਂ ਸਾਰਿਆਂ ਦਾ ਕਸੂਰ ਇਹੀ ਆ ਕਿ ਉਹ ਇਸ ਲੁਟੇਰੀ ਸਰਕਾਰ ਦੇ ਖਿਲਾਫ ਬੋਲਦੇ ਆ। ਭਾਵੇਂ ਉਹ ਯੂਨੀਵਰਸਿਟੀ ਦੇ ਵਿਦਿਆਰਥੀ ਆ, ਭਾਵੇਂ ਉਹ ਪ੍ਰੋਫੈਸਰ ਆ, ਭਾਵੇਂ ਉਹ ਕੋਈ ਆਦੀਵਾਸੀ ਕਾਰਕੁਨ ਆ, ਭਾਵੇਂ ਉਹ ਕਿਸਾਨ ਜਥੇਬੰਦੀਆਂ ਨੇ, ਭਾਵੇਂ ਉਹ ਮਜ਼ਦੂਰ ਆਗੂ ਆ, ਹਰ ਬੰਦਾ ਇਹਨਾਂ ਦੇ ਅੱਜ ਜਿਹੜਾ ਉਹ ਨਿਸ਼ਾਨੇ ਤੇ ਆ। ਇਸ ਕਰਕੇ ਜਿਹੜਾ ਇਹਨਾਂ ਨੇ ਕਾਮਰੇਡ ਹਿੜਮਾ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ, ਅਸੀਂ ਉਹਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਇੱਕ ਗੱਲ ਬਿਲਕੁਲ ਸਾਫ਼ ਸਮਝ ਲੈਣੀ ਚਾਹੀਦੀ ਆ ਸਾਰਿਆਂ ਨੂੰ ਕਿ ਇਤਿਹਾਸ ਦੇ ਵਿੱਚ ਹਮੇਸ਼ਾ ਜਿਹੜੇ ਜੇਤੂ ਲੋਕ ਹੁੰਦੇ ਆ, ਉਹਨਾਂ ਦੇ ਨਾਂ ਦਾ ਪਰਚਮ ਹੀ ਨਹੀਂ ਲਹਿਰਦਾ ਗਾ। ਜਿਨ੍ਹਾਂ ਨੇ ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਿਠਾਇਆ, ਉਹਨਾਂ ਨੂੰ ਵੀ ਆਪਣੇ ਆਪ ਨੂੰ ਜੇਤੂ ਹੋਣ ਦਾ ਅਹਿਸਾਸ ਹੋਊਗਾ। ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕੀਤਾ, ਉਹਨਾਂ ਨੇ ਵੀ ਆਪਣੇ ਆਪ ਨੂੰ ਜੇਤੂ ਸਮਝਿਆ ਹੋਊਗਾ। ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਤੜਫਾ ਤੜਫਾ ਕੇ ਸ਼ਹੀਦ ਕੀਤਾ, ਬੰਦਾ ਬਹਾਦਰ ਦਾ ਮਾਸ ਨੋਚਿਆ, 4 ਮਹੀਨੇ ਤਸ਼ੱਦਦ ਕੀਤਾ ਉਹਦੇ ਤੇ, ਉਹ ਸਾਰੇ ਤਸ਼ੱਦਦ ਕਰਨ ਵਾਲਿਆਂ ਨੇ ਆਪਣੇ ਆਪ ਨੂੰ ਜੇਤੂ ਸਮਝਿਆ ਹੋਊਗਾ। ਪਰ ਉਹ ਸਾਰੇ ਦੇ ਸਾਰੇ ਜੇਤੂ ਸਮਝਣ ਵਾਲੇ ਸਾਡੇ ਵਾਸਤੇ ਸਮਾਜ ਦੇ ਇਤਿਹਾਸ ਦੇ ਜਿਹੜੇ ਹੈਗੇ ਆ ਖਲਨਾਇਕ ਆ। ਤੇ ਜਿਨ੍ਹਾਂ ਲੋਕਾਂ ਨੂੰ ਇਹਨਾਂ ਨੇ ਇਸ ਤਰ੍ਹਾਂ ਸ਼ਹੀਦ ਕੀਤਾ, ਉਹ ਸਾਰੇ ਸਾਡੇ ਨਾਇਕ ਆ, ਸਾਡੇ ਸਨਮਾਨ ਦੇ ਜਿਹੜੇ ਹੈਗੇ ਆ ਪਾਤਰ ਆ। ਇਸ ਕਰਕੇ ਅੱਜ ਉਹ ਜੇਤੂਆਂ ਦੀ ਕੈਟਾਗਰੀ 'ਚ ਨਰਿੰਦਰ ਮੋਦੀ, ਅਮਿਤ ਸ਼ਾਹ ਆਪਣੇ ਆਪ ਨੂੰ ਦੇਖਦੇ ਹੋਣਗੇ ਕਿ ਅਸੀਂ ਹਰ ਹੱਕ ਸੱਚ ਦੀ ਆਵਾਜ਼ ਨੂੰ ਕੁਚਲ ਰਹੇ ਹੈਗੇ ਆ, ਪਰ ਬੰਦਾ ਜੰਗਲ ਤੋਂ ਲੈ ਕੇ ਚੰਦਰਮਾ ਤੱਕ ਉਹਨੇ ਆਪਣੀ ਪੈੜ ਗਾਹੀ ਆ। ਸਮਾਜ ਇੱਥੇ ਨਹੀਂ ਸੀਗਾ, ਇੱਥੋਂ ਤੱਕ ਸਮਾਜ ਪਹੁੰਚਿਆ ਬਹੁਤ ਲੋਕਾਂ ਦੀਆਂ ਜੱਦੋ-ਜਹਿਦ ਕਰਕੇ, ਕੁਰਬਾਨੀਆਂ ਕਰਕੇ, ਉਹ ਲੱਖਾਂ ਲੋਕ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੋਵਾਂਗੇ। ਤੇ ਸਮਾਜ ਇੱਥੇ ਵੀ ਨਹੀਂ ਰਹਿਣਾ, ਇਸ ਤੋਂ ਗਾਂਹ ਵੀ ਜਾਣਾ। ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਬੋਲੀ ਦੇ ਨਾਂ ਤੇ, ਲਿੰਗ ਦੇ ਨਾਂ ਤੇ, ਖਿੱਤੇ ਦੇ ਨਾਂ ਤੇ, ਆਰਥਿਕਤਾ ਦੇ, ਆਰਥਿਕ ਕਾਣੀ ਵੰਡ, ਇਹ ਜਿੰਨੇ ਧੱਕੇ ਵਧੀਕੀਆਂ ਇਹ ਸਮਾਜ ਦੇ ਉੱਪਰ ਉਹ ਰਹਿਣੇ ਨਹੀਂ। ਇਹਨੂੰ ਖਤਮ ਕਰਨ ਦੇ ਲਈ ਲੋਕਾਂ ਨੇ ਜੂਝਦੇ ਰਹਿਣਾ। ਤੇ ਇਸ ਘਟੀਆ ਪ੍ਰਬੰਧ ਨੂੰ ਰੱਖਣ ਦੇ ਵਾਸਤੇ ਸਰਕਾਰਾਂ ਨੇ ਜੂਝਣ ਵਾਲਿਆਂ ਤੇ ਜ਼ਬਰ ਕਰਦੇ ਰਹਿਣਾ। ਅਸੀਂ ਸਮਾਜ ਨੂੰ ਅੱਗੇ ਲੈ ਕੇ ਜਾਣਾ, ਇੱਕ ਸੋਹਣਾ ਸਮਾਜ ਜਿੱਥੇ ਬੰਦੇ ਨੂੰ ਬੰਦਾ ਸਮਝਿਆ ਜਾਵੇ, ਉਹਦੀ ਧਰਮ, ਜਾਤ, ਰੰਗ, ਰੂਪ ਇਹ ਤੋਂ ਨਾ ਬੰਦੇ ਨੂੰ ਵੇਖਿਆ ਜਾਵੇ। ਔਰ ਇਸ ਮੁਲਕ ਤੇ ਜੇ ਧਰਤੀ ਆ, ਇਹ ਸਭ ਦੀ ਮਾਂ, ਇਹ ਇਕੱਲੇ ਅੰਬਾਨੀਆਂ, ਅਡਾਨੀਆਂ, ਜਿੰਦਲ, ਮਿੱਤਲਾਂ ਦੀ ਮਾਂ ਨਹੀਂ ਹੈ। ਇਸ ਧਰਤੀ ਦੇ ਹੇਠ, ਇਸ ਧਰਤੀ ਦੇ ਉੱਪਰ ਜੋ ਕੁਛ ਆ, ਇਸ ਧਰਤੀ ਤੇ ਪੈਦਾ ਹੋਣ ਵਾਲੇ ਹਰ ਬਸ਼ਿੰਦੇ ਦਾ ਉਹਦੇ ਤੇ ਬਰਾਬਰ ਦਾ ਹੱਕ ਆ। ਇਸ ਤਰ੍ਹਾਂ ਦਾ ਸਮਾਜ ਸਿਰਜਣ ਵਾਸਤੇ ਕਾਮਰੇਡ ਹਿਡਮਾ ਵਰਗੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਇਸ ਤਰ੍ਹਾਂ ਦਾ ਸਮਾਜ ਸਿਰਜਣ ਵਾਸਤੇ ਕਾਮਰੇਡ ਬਸਵਾ ਰਾਜੂ ਵਰਗੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਇਸ ਤਰ੍ਹਾਂ ਦਾ ਸਮਾਜ ਸਿਰਜਣ ਦਾ ਸੁਪਨਾ ਦੇਖਣ ਵਾਲੇ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਅਰਬਨ ਨਕਸਲ ਕਹਿ ਕੇ ਲੇਖਕ, ਪੱਤਰਕਾਰ, ਬੁੱਧੀਜੀਵੀ, ਪ੍ਰੋਫੈਸਰ, ਕਿੰਨੇ ਲੋਕ ਜੇਲ੍ਹਾਂ 'ਚ ਤੂੜੇ ਹੋਏ ਹੈਗੇ। ਜਦ ਤੱਕ ਜ਼ਬਰ ਆ, ਟੱਕਰ ਨੇ ਹੋਣਾ ਹੀ ਹੋਣਾ। ਇਹ ਕੁਦਰਤ ਦਾ ਨਿਜ਼ਮ ਆ, ਤੁਸੀਂ ਇਹਨੂੰ ਬਦਲ ਨਹੀਂ ਸਕਦੇ। ਜੇ ਦਿਨ ਆ ਤੇ ਰਾਤ ਨੇ ਚੜ੍ਹਨਾ ਹੀ, ਜੇ ਰਾਤ ਆ ਤੇ ਦਿਨ ਨੇ ਚੜ੍ਹਨਾ ਹੀ ਚੜ੍ਹਨਾ। ਜੇ ਧੁੱਪ ਆ, ਛਾਂ, ਗਰਮੀ, ਸਰਦੀ ਆ, ਹਰ ਚੀਜ਼ ਕੁਦਰਤ ਦੇ ਵਿੱਚ ਏਦਾਂ ਇੱਕ ਪਾਸੜ ਨਹੀਂ ਹੈ। ਤੇ ਜੇ ਜ਼ਬਰ ਆ, ਉਹਦੇ ਖਿਲਾਫ ਟੱਕਰ ਹੋਣੀ ਹੋਣੀ ਆ। ਤੁਸੀਂ ਕਿਸੇ ਨੇ ਉਸ ਕਾਮਰੇਡ ਨੂੰ ਦੇਖਿਆ ਨਹੀਂ, ਮਿਲੇ ਨਹੀਂ, ਪਰ ਅੱਜ ਤੁਸੀਂ ਫਰੀਦਕੋਟ ਇੱਥੇ ਪ੍ਰਦਰਸ਼ਨ ਕਰ ਰਹੇ ਹੋ, ਕੋਈ ਮੋਗੇ ਪ੍ਰਦਰਸ਼ਨ ਕਰ ਰਿਹਾ ਹੈਗਾ। ਇਹ ਸਾਡੀ ਸਾਰਿਆਂ ਦੀ ਸਾਂਝ ਆ, ਕਿਉਂਕਿ ਅਸੀਂ ਸਾਰੇ ਇਹ ਸਮਾਜ ਨੂੰ ਬਿਹਤਰ ਦੇਖਣਾ ਚਾਹੁੰਦੇ ਆ, ਜਿਹਦੇ 'ਚ ਸਾਡੀ ਜਵਾਨੀ ਦੇ ਹੱਥ ਰੁਜ਼ਗਾਰ ਹੋਵੇ, ਚੰਗੀ ਸਿੱਖਿਆ ਹੋਵੇ, ਚੰਗੀ ਜ਼ਿੰਦਗੀ ਹੋਵੇ, ਸਾਡੇ ਮੁਲਕ ਦਾ ਕਿਸਾਨ ਮਜ਼ਦੂਰ ਖੁਸ਼ਹਾਲ ਹੋਵੇ, ਕਿਸੇ ਤਰ੍ਹਾਂ ਦੇ ਵਿਤਕਰੇ ਦਾ ਸ਼ਿਕਾਰ ਨਾ ਹੋਵੇ। ਇਸ ਕਰਕੇ ਅੱਜ ਜਿੰਨੇ ਵੀ ਲੋਕ ਇਸ ਝੂਠੇ ਪੁਲਿਸ ਮੁਕਾਬਲੇ ਜਿਹੜੇ ਇਸ ਮੁਲਕ ਦੀ ਸਰਕਾਰ ਬਣਾ ਰਹੀ ਹੈਗੀ ਆ, ਤੇ ਸੁਰੱਖਿਆ ਬਲਾਂ ਦਾ ਕੰਮ ਕੀ ਆ? ਮੈਂ ਇੱਕੋ ਗੱਲ ਕਹਿ ਕੇ ਆਪਦੀ ਜਗ੍ਹਾ ਲਊਂਗਾ। ਸੁਰੱਖਿਆ ਬਲ ਕੀ ਕਰਦੇ ਆ? ਸੁਰੱਖਿਆ ਬਲ ਬਾਰਡਰ ਤੋਂ ਚਿੱਟਾ ਲੰਘਾਉਂਦੇ ਆ। BSF ਵਾਲੇ ਕਈ ਜੇਲ੍ਹਾਂ 'ਚ ਬੈਠੇ ਆ। ਬਾਰਡਰ ਤੋਂ ਚਿੱਟਾ ਕੌਣ ਲੰਘਾਉਂਦਾ? ਸੁਰੱਖਿਆ ਬਲ ਹੀ ਲੰਘਾਉਂਦੇ ਆ, BSF ਹੀ ਲੰਘਾਉਂਦੀ ਆ। ਉਸ BSF ਨੂੰ ਉਹਨੂੰ 50 ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਦੇਤਾ। ਕਿਹਦੀ ਸੁਰੱਖਿਆ ਕਰ ਰਹੀ ਆ? CRPF, Central Reserve Police Force, reserve force ਆ, ਉਹਦੀ ਇੱਕ ਵੀ ਬਟਾਲੀਅਨ ਰਿਜ਼ਰਵ ਨਹੀਂ। ਉਹ ਕਸ਼ਮੀਰ 'ਚ ਲੋਕਾਂ ਤੇ ਚੜ੍ਹੀ ਹੋਈ ਆ, ਛੱਤੀਸਗੜ੍ਹ 'ਚ, ਝਾਰਖੰਡ 'ਚ, ਮਣੀਪੁਰ 'ਚ, ਕਿੱਥੇ ਕਿੱਥੇ ਉਹ ਲੋਕਾਂ ਦੇ ਉੱਪਰ ਜਿਹੜੀ ਹੈਗੀ ਆ ਜ਼ਬਰ ਢਾਹ ਰਹੀ ਹੈਗੀ ਆ। Armed Force Special Power Act ਦੇ ਤਹਿਤ ਫੌਜ ਨੂੰ ਅੰਨ੍ਹੇ ਅਧਿਕਾਰ ਦਿੱਤੇ ਹੋਏ ਆ। ਇਰੋਮ ਸ਼ਰਮੀਲਾ 16 ਸਾਲ ਮਰਨ ਵਰਤੇ ਬੈਠੀ, ਉਹ ਨੌਜਵਾਨ ਕੁੜੀ ਮਣੀਪੁਰ ਦੀ, ਉਹ ਬੱਸ ਤੋਂ ਉਤਰੀ, ਉਹਦੇ ਸਾਹਮਣੇ ਮਤਲਬ ਫੌਜ ਨੇ ਗੋਲੀਆਂ ਮਾਰ ਕੇ ਦਰਜਨ ਬੰਦੇ ਭੁੰਨ ਤੇ, ਉਹਦੇ ਖਿਲਾਫ ਕਿ ਫੌਜ ਨੂੰ ਇੰਨੇ ਅਧਿਕਾਰ ਨਹੀਂ ਹੋਣੇ ਚਾਹੀਦੇ। 16 ਸਾਲ ਮਰਨ ਵਰਤੇ ਬੈਠੀ, ਨੱਕ ਰਾਹੀਂ ਉਹਨੂੰ ਗਲੂਕੋਜ਼ ਦੇ ਕੇ ਜਿੰਦਾ ਰੱਖਿਆ, ਪਰ ਫੌਜ ਨੂੰ ਵੱਧ ਵਿਸ਼ੇਸ਼ ਅਧਿਕਾਰ ਖਤਮ ਨਹੀਂ ਕੀਤੇ। ਕਸ਼ਮੀਰ ਦੇ ਵਿੱਚ ਜੇ ਬਲਾਤਕਾਰ ਤੱਕ ਉੱਥੋਂ ਦੀਆਂ ਕੁੜੀਆਂ ਦੇ ਨਾਲ ਉਹਨਾਂ ਨੇ ਕੀਤਾ, ਤਾਂ ਵਿਸ਼ੇਸ਼ ਮਨਜ਼ੂਰੀ ਤੋਂ ਬਿਨਾਂ ਭਾਰਤੀ ਫੌਜ ਤੇ ਬਲਾਤਕਾਰ ਦਾ ਪਰਚਾ ਦਰਜ ਨਹੀਂ ਹੋ ਸਕਦਾ। ਇਹ ਸੁਰੱਖਿਆ ਬਲ ਏਦਾਂ ਸਾਡੀ ਸੁਰੱਖਿਆ ਕਰਦੇ ਆ। ਪੁਲਿਸ ਆਪਣੀ ਕਿੱਡੀ ਕੁ ਰਾਖੀ ਕਰਦੀ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਇਸ ਕਰਕੇ ਉਹ ਚੋਰ, ਲੁਟੇਰੇ, ਠੱਗ, ਕਾਰਪੋਰੇਟ ਘਰਾਣੇ, ਉਹਨਾਂ ਦੀ ਲੁੱਟ 'ਚ ਕੋਈ ਅੜਿੱਕਾ ਨਾ ਪੈ ਜੇ, ਉਹਦੇ ਵਾਸਤੇ ਸੁਰੱਖਿਆ ਬਲ ਜਿਹੜੇ ਹੈਗੇ ਆ, ਉਹ ਕੰਮ ਕਰਦੇ ਆ। ਸਾਨੂੰ ਆਪਣੀ ਸੁਰੱਖਿਆ, ਆਪਣੇ ਜਲ, ਜੰਗਲ, ਜ਼ਮੀਨ ਦੀ, ਆਪਣੀ ਖੇਤੀ ਦੀ, ਆਪਣੀ ਸਿੱਖਿਆ ਦੀ, ਆਪਣੇ ਰੁਜ਼ਗਾਰ ਦੀ, ਉਹ ਖੁਦ ਕਰਨੀ ਪੈਣੀ ਹੈਗੀ ਆ। ਸੋ ਇਸ ਕਰਕੇ ਅੱਜ ਤੁਸੀਂ ਜਿੰਨੇ ਵੀ ਇਸ ਰੋਸ ਪ੍ਰਦਰਸ਼ਨ 'ਚ ਸ਼ਾਮਲ ਹੋਏ ਆ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਔਰ ਇਹ ਲੜਾਈ ਇਕੱਲੇ ਆਦੀਵਾਸੀ ਲੋਕਾਂ ਦੀ ਨਹੀਂ, ਹਰ ਇੱਥੇ ਕਿਸਾਨ, ਮਜ਼ਦੂਰ, ਮਿਹਨਤਕਸ਼ ਬੰਦੇ ਦੀ ਲੜਾਈ ਆ, ਸਾਡੇ ਵਿਦਿਆਰਥੀਆਂ ਦੀ ਲੜਾਈ ਆ, ਜਿਨ੍ਹਾਂ ਦੇ ਕੋਲੇ ਕੋਈ ਰੁਜ਼ਗਾਰ ਨਹੀਂ, ਸਿੱਖਿਆ ਨਹੀਂ, ਉਹ ਮੁਲਕ ਛੱਡ ਕੇ ਲੱਖਾਂ ਲੋਕ ਜਿਹੜੇ ਬਾਹਰ ਜਾਣ ਵਾਸਤੇ ਮਜਬੂਰ ਹੋ ਰਹੇ ਆ। ਇਹ ਜਿਹੜਾ ਇਸ ਤਰ੍ਹਾਂ ਦਾ ਵਿਕਾਸ ਇਸ ਮੁਲਕ ਦਾ ਹੋਣਾ, ਅਸੀਂ ਇਸ ਤਰ੍ਹਾਂ ਦੇ ਵਿਕਾਸ ਨੂੰ ਰੋਕਣਾ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਵਿਕਾਸ ਆ। ਤੇ ਉਹਦੇ ਵਾਸਤੇ ਸਾਡੇ ਜਿੰਨੀ ਵੀ ਸਰੀਰ 'ਚ ਜਾਨ ਆ, ਸਾਨੂੰ ਉਹ ਲਾਉਣੀ ਚਾਹੀਦੀ ਆ। ਇਹੀ ਸਾਡੇ ਤੋਂ ਸਾਡੇ ਗੁਰੂ ਸਾਹਿਬਾਨ, ਸਾਡੇ ਗਦਰੀ ਬਾਬੇ, ਸਾਡੇ ਭਗਤ ਸਰਾਭੇ ਇਹੀ ਸਾਡੇ ਤੋਂ ਜਿਹੜੀ ਹੈਗੀ ਆ ਉਹ ਆਸ ਕਰਦੇ ਆ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।